ਜੀ ਸਰ ਵਾਰ ਕੀ ਸਿਚੁਏਸ਼ਨ ਚਲੇ ਕੇ ਸਰ ਮੋਗਾ ਪ੍ਰਸ਼ਾਸਨ ਕੇ ਸਰ ਕੀ ਲੋਕਾਂ ਕੋਲ ਐਡਵਾਈਸ ਦੇਖੀਏ ਸਭ ਤੋਂ ਪਹਿਲੇ ਤੋਂ ਮੇਰੀ ਸਾਰਿਆਂ ਨੂੰ ਇਹੀ ਬੇਨਤੀ ਹੋਊਗੀ ਕਿ ਉਹ ਪੈਨਿਕ ਨਾ ਕਰਨ ਸ਼ਾਂਤੀ ਬਣਾਈ ਰੱਖਣ ਸਾਡੀ ਜੋ ਸਿਚੁਏਸ਼ਨ ਹੈ ਉਹ ਅੰਡਰ ਕੰਟਰੋਲ ਹੈ ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰੋਬਲਮ ਨਹੀਂ ਹੈਗੀ ਹੈ ਜਿਵੇਂ ਕਿ ਕਾਫੀ ਮੇਰੇ ਨਾਲ ਲੋਕਾਂ ਦੇ ਮੈਨੂੰ ਫੋਨ ਆਏ ਤੁਹਾਡੇ ਨਾਲ ਵੀ ਮੇਰੀ ਪ੍ਰੈਸ ਦੇ ਬੰਦਿਆਂ ਨਾਲ ਵੀ ਮੇਰੀ ਗੱਲਬਾਤ ਹੁੰਦੀ ਰਹਿੰਦੀ ਹੈ ਵੀ ਆ ਇਸ ਬਾਰੇ ਲੋਕਾਂ ਦੇ ਮਨ ਦੇ ਵਿੱਚ ਕੋਈ ਪੈਨਿਕ ਹੋ ਰਿਹਾ ਹੈਗਾ ਵੀ ਕੋਈ ਪੈਟਰੋਲ ਦੀ ਗੱਲ ਕਰ ਰਿਹਾ ਹੈਗਾ ਕੋਈ ਕੰਜ਼ਿਊਮਰ ਜੋ ਸਪਲਾਈਜ਼ ਹੁੰਦੀਆਂ ਨੇ ਉਹਨੂੰ ਲੈ ਕੇ ਲੋਕ ਉਹਨਾਂ ਦੀ ਹੋਲਡਿੰਗ ਕਰ ਰਹੇ ਨੇ ਇਸ ਬਾਰੇ ਲੋਕਾਂ ਦੇ ਵਿੱਚ ਇੱਕ ਪੈਨਿਕ ਦਾ ਦੱਸਿਆ ਗਿਆ ਹੈਗਾ ਜੋ ਵਾਈਡਰ ਸਕੇਲ ਦਾ ਹੈ ਨਹੀਂ ਬਟ ਮੈਂ ਫਿਰ ਵੀ ਉਸ ਨੂੰ ਦੱਸਣਾ ਚਾਹਾਂਗਾ ਕਿ ਇਸ ਤਰੀਕੇ ਦੀ ਕੋਈ ਵੀ ਸਿਚੁਏਸ਼ਨ ਜ਼ਿਲ੍ਹਾ ਮੋਗਾ ਦੇ ਵਿੱਚ ਨਹੀਂ ਹੈਗੀ ਹੈ ਹਰ ਤਰੀਕੇ ਦੀ ਕੰਜ਼ਿਊਮਰ ਸਪਲਾਈਜ਼ ਫੂਡ ਗ੍ਰੇਨਜ਼ ਹਰ ਤਰੀਕੇ ਦੇ ਕੋਈ ਵੀ ਜੋ ਆਈਟਮ अवेलेबल ਹੁੰਦੀ ਹੈ ਰੋਜ਼ਮਰਰਾ ਦੀ ਹਰ ਚੀਜ਼ ਜ਼ਿਲ੍ਹਾ ਮੋਗਾ ਦੇ ਵਿੱਚ अवेलेबल ਹੈ ਉਸ ਤੋਂ ਇਲਾਵਾ ਪੈਟਰੋਲ ਡੀਜ਼ਲ ਗੈਸ ਵੀ अवेलेबल ਹੈ ਲੋਕਾਂ ਨੂੰ ਕਿਸੇ ਵੀ ਤਰੀਕੇ ਦੀ ਪੈਨਿਕ ਕਰਨ ਦੀ ਲੋੜ ਨਹੀਂ ਹੈ ਐਸ ਦੇ ਨਾਲ ਨਾਲ ਮੈਂ ਸਾਰਿਆਂ ਨੂੰ ਆ ਬੇਨਤੀ ਵੀ ਕਰਨਾ ਚਾਹਾਂਗਾ ਤੇ ਜੋ ਬੰਦੇ ਬਲੈਕ ਹੋਲ ਬਲੈਕ ਮਾਰਕੀਟਿੰਗ ਹੋਲਡਿੰਗ ਸਟਾਕ ਪਾਇਲਿੰਗ ਕਰ ਰਹੇ ਨੇ ਉਹਨਾਂ ਨੂੰ ਵਾਰਨਿੰਗ ਵੀ ਦੇਣਾ ਚਾਹਾਂਗਾ ਕਿ ਉਹ ਇਸ ਦੇ ਵਿੱਚ ਨਾ ਫਸਣ ਅਨਨੇਸੈਸਰੀ ਸਟਾਕ ਪਾਇਲਿੰਗ ਜੋ ਹੁੰਦੀ ਹੈ ਕਈ ਆਈਟਮਸ ਦੀ ਉਹ ਠੀਕ ਗੱਲ ਨਹੀਂ ਹੈਗੀ ਉਸ ਦੇ ਉਸ ਦੇ ਅਗੇਂਸਟ ਅਸੀਂ ਇੱਕ ਜ਼ਿਲ੍ਹਾ ਪ੍ਰਸ਼ਾਸਨ ਮੋਗਾ ਵੱਲੋਂ ਇੱਕ 163 ਬੀ ਐਨ ਐਸ ਐਸ ਦਾ ਆਰਡਰ ਵੀ ਪਾਸ ਕੀਤਾ ਗਿਆ ਹੈਗਾ ਅਸੀਂ ਇੱਕ ਐਸਮਾ ਦੇ ਅੰਦਰ ਵੀ ਆਰਡਰ ਪਾਸ ਕੀਤਾ ਹੈਗਾ ਸਾਡੀ ਇੱਕ ਟੀਮ ਵੀ ਬਣਾਈ ਗਈ ਹੈਗੀ ਜਿਹਦੇ ਜਿਹਨੂੰ ਅਸੀਂ ਡੀਐਫਐਸਸੀ ਨੂੰ ਡਿਸਟ੍ਰਿਕਟ ਮੰਡੀ ਅਫੀਸਰ ਨੂੰ ਸਾਡੇ ਏਸੀ ਸਟੇਟ ਟੈਕਸ ਨੂੰ ਵੀ ਲਾਇਆ ਹੈਗਾ ਉਹਦੇ ਅੰਦਰ ਕਿ ਕਿਸੇ ਵੀ ਤਰ੍ਹਾਂ ਦੀ ਲੋਕਾਂ ਦੇ ਅੰਦਰ ਅਗਰ ਕੋਈ ਕੰਪਲੇਂਟ ਹੈ ਹੋਲਡਿੰਗ ਦੀ ਬਲੈਕ ਮਾਰਕੀਟਿੰਗ ਦੀ ਸਟਾਕ ਪਾਈਲਿੰਗ ਦੀ ਉਹ ਸਾਰੇ ਉਹਨਾਂ ਨੂੰ ਆਪਦੇ ਫੋਨ ਦੇ ਰਾਹੀਂ ਉਹਨਾਂ ਨੂੰ ਨੋਟਿਫਾਈ ਕਰਵਾ ਸਕਦੇ ਨੇ ਇੰਪੋਰਟੈਂਟ ਇਹ ਹੈਗਾ ਕਿ ਪੈਟਰੋਲ ਡੀਜ਼ਲ ਦਾ ਅੱਜ ਮੇਰੇ ਨਾਲ ਗੱਲਬਾਤ ਵੀ ਹੋ ਰਹੀ ਸੀਗੀ ਵੀ ਕੀ ਲੋਕ ਜੋ ਹੈਗੇ ਨੇ ਵੱਧ ਭਰਾ ਰਹੇ ਨੇ ਸਾਰਿਆਂ ਨੂੰ ਬੇਨਤੀ ਇਹ ਹੈਗੀ ਹੈ ਕਿ ਜੋ ਨੋਰਮਲ ਆਪ ਦਾ ਰੁਟੀਨ ਹੈ ਉਹਦੇ ਅਕੋਰਡਿੰਗ ਉਹ ਉਹਨਾ ਕੰਜ਼ੂਮ ਕਰਨ ਕੋਈ ਆਪਦੇ ਅ ਘਰਾਂ ਦੇ ਵਿੱਚ ਅਨੈਸੈਸਰੀ ਸਟਾਕ ਪਾਈਲਿੰਗ ਕਰਨ ਦੀ ਕਿਉਂਕਿ ਇਹ ਫਲੇਮੇਬਲ ਆਈਟਮ ਹੈ ਠੀਕ ਹੈ ਉਹਨੂੰ ਅਨੈਸੈਸਰੀ ਕਰਨ ਦੀ ਲੋੜ ਨਹੀਂ ਹੈਗੀ ਹੈ ਬਾਕੀ ਜੇ ਜ਼ਿਲ੍ਹਾ ਮੋਗੇ ਦੀ ਆਪਾਂ ਜ਼ਿਲ੍ਹਾ ਮੋਗਾ ਦੀ ਆਪਾਂ ਪ੍ਰੇਪਰੇਸ਼ਨ ਦੀ ਗੱਲ ਕਰੀਏ ਜੋ ਇਹ ਆਪਾਂ ਸੰਭਾਵਿਤ ਕੋਈ ਜੋ ਜਿਸ ਤਰ੍ਹਾਂ ਦੀ ਸਿਚੁਏਸ਼ਨ ਹੈ ਸੰਭਾਵਤ ਉਸ ਦੀ ਗੱਲ ਕਰੀਏ ਤਾਂ ਅਸੀਂ ਰੈਡੀ ਆ ਸਾਡੇ ਜੋ ਐਂਬੂਲੈਂਸਸ ਨੇ ਵਿਦ ਡਰਾਈਵਰ ਅਸੀਂ ਸਾਡਾ ਉਹਨਾਂ ਨੂੰ ਆਇਡੈਂਟੀਫਾਈ ਕਰ ਲਿਆ ਹੈਗਾ ਸਿਮਿਲਰਲੀ ਫਾਇਰ ਬ੍ਰਿਗੇਡਸ ਵਿਦ ਡਰਾਈਵਰ ਅਸੀਂ ਆਇਡੈਂਟੀਫਾਈ ਕਰ ਲਿਆ ਹੈਗਾ ਉਹਨਾਂ ਨੂੰ ਹਦਾਇਤ ਕਰ ਦਿੱਤੀ ਗਈ ਹੈਗੀ ਕਿ ਉਹ ਆਪਦੇ ਜੋ ਫਾਇਰ ਹਾਈਡਰੈਂਟ ਜਿੱਥੋਂ ਭਰਦੇ ਨੇ ਪਾਣੀ ਨੂੰ ਇਹ ਰਿਜ਼ਰਵ ਜਿੱਥੋਂ ਭਰਦੇ ਨੇ ਪਾਣੀ ਨੂੰ ਉਹਨਾਂ ਨੂੰ ਚਾਲੂ ਹਾਲਾਤ ਦੇ ਵਿੱਚ ਰੱਖਣ ਸਾਡੀ ਐਂਬੂਲੈਂਸ ਮੌਕੇ ਤੇ ਪੁੱਜ ਸਕੇ ਸਾਡੀ ਫਰਸਟ ایڈ ਕਿਟਸ ਦੀ ਅਸੀਂ ਤਿਆਰੀ ਕਰਵਾ ਰਹੇ ਹੈਗੇ ਆ ਮਤਲਬ ਪ੍ਰੇਪਰੇਸ਼ਨ ਵਾਈਜ਼ ਸਾਡੇ ਕੋਲ ਜਿੰਨਾ ਵੀ ਅਸੀਂ ਨਜਿੱਠਣ ਕਰ ਸਕਦੇ ਆ ਉਹ ਠੀਕ ਹੈ ਮਾਨਜੋਗ ਸੀਐਮ ਸਾਹਿਬ ਵੱਲੋਂ ਵੀ ਸਾਨੂੰ ਡਾਇਰੈਕਸ਼ਨ ਹੈਗੀ ਹੈ ਕਿ ਲੋਕਾਂ ਨੂੰ ਇਹ ਮੈਸੇਜ ਦਿਓ ਕਿ ਉਹ ਲੋਕ ਪੈਨਿਕ ਨਾ ਕਰਨ ਸ਼ਾਂਤੀ ਬਣਾਈ ਰੱਖਣ ਪੂਰੀ ਪੰਜਾਬ ਸਰਕਾਰ ਸੀਐਮ ਸਾਹਿਬ ਦੀ ਅਗਵਾਈ ਹੇਠ ਉਹ ਉਹਨਾਂ ਦੇ ਨਾਲ ਖੜੀ ਹੈ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਸਿਚੁਏਸ਼ਨ ਨੂੰ ਨਜਿੱਠਣ ਦੇ ਲਈ ਪ੍ਰਸ਼ਾਸਨ ਤੇ ਪੂਰੀ ਪੰਜਾਬ ਸਰਕਾਰ ਅਲਰਟ ਮੋਡ ਤੇ ਕੰਮ ਕਰ ਰਹੀ ਹੈ ਸਰ ਬਲੈਕਆਊਟ ਨੂੰ ਲੈ ਕੇ ਕੀ ਬਲੈਕਆਊਟ ਜੋ ਹੈ ਜੀ ਉਹ ਇੱਕ ਇਸ ਤਰ੍ਹਾਂ ਦਾ ਮੇਜਰ ਹੈਗਾ ਜੋ ਸਾਨੂੰ ਐਮਰਜੈਂਸੀ ਦੇ ਵਿੱਚ ਲੈਣਾ ਪੈਂਦਾ ਹੈਗਾ ਉਹਦੇ ਲਈ ਸਾਨੂੰ ਇਨਪੁਟ ਆਉਂਦਾ ਹੈਗਾ ਕੱਲ ਤੁਸੀਂ ਸਾਰਿਆਂ ਨੂੰ ਪਤਾ ਹੈਗਾ ਕਾਫੀ ਜ਼ਿਲ੍ਹਿਆਂ ਦੇ ਵਿੱਚ ਬਲੈਕਆਊਟ ਰਿਹਾ ਜਿਸ ਤਰ੍ਹਾਂ ਦਾ ਇਨਪੁਟ ਸਾਡੇ ਸਿਕਿਉਰਿਟੀ ਫੋਰਸਸ ਆਰਮੀ ਏਅਰ ਫੋਰਸ ਵੱਲੋਂ ਸਾਨੂੰ ਆਂਦਾ ਹੈਗਾ ਉਹਦੇ ਅਕੋਰਡਿੰਗ ਹੀ ਅਸੀਂ ਐਕਟ ਕਰਦੇ ਆ ਅ ਇਸ ਤੋਂ ਇਲਾਵਾ ਜੇ ਸਾਡਾ ਜੇ ਆਪਾਂ ਗੱਲ ਕਰੀਏ ਫੋਰਸਿਸ ਦੀ ਐਨ ਡੀ ਆਰ ਐਫ ਵੀ ਇੱਕ ਡਿਜਾਸਟਰ ਦੇ ਲਈ ਮੈਨੇਜਮੈਂਟ ਦੇ ਲਈ ਫੋਰਸ ਹੈ ਉਹਦੇ ਨਾਲ ਵੀ ਸਾਡਾ ਟਾਈ ਅਪ ਹੋਇਆ ਹੋਇਆ ਹੈ ਐਂਡ ਦੇ ਆਰ ਆਲਸੋ ਇੱਕ ਕਾਲ ਅਵੇ ਜੇਕਰ ਕੋਈ ਇਸ ਤਰ੍ਹਾਂ ਦੀ ਸਿਚੁਏਸ਼ਨ ਆਂਦੀ ਹੈਗੀ ਹੈ ਤਾਂ ਦੇ ਵਿਲ ਆਲਸੋ ਇਮੀਡੀਏਟਲੀ ਮੂਵ ਤੇ ਉਹ ਆਪ ਹੀ ਜਾਣਗੇ ਲੋਕਾਂ ਨੂੰ ਕਿਵੇਂ ਪਤਾ ਲੱਗੇਗਾ ਬਲੈਕਆਊਟ ਹੋਣ ਕਰਕੇ ਅ ਦੇਖੋ ਜੀ ਬਲੈਕਆਊਟ ਜੋ ਹੈਗਾ ਉਹ ਜਨਰਲੀ ਅਸੀਂ ਸੋਸ਼ਲ ਮੀਡੀਆ ਰਾਹੀਂ ਵੀ ਉਹਦਾ ਪ੍ਰਚਾਰ ਕਰ ਰਹੇ ਹੈਗੇ ਆ ਆ ਏਅਰ ਸਾਇਰਨ ਵੀ ਅਸੀਂ ਹੁਣ ਲਵਾ ਰਹੇ ਹੈਗੇ ਆ ਤੇ ਉਹ ਅਸੀਂ ਜੋ ਵੀ ਐਸਓਪੀ ਸਾਨੂੰ ਰੀਸੀਵ ਹੋ ਰਹੀ ਹੈ ਉਹਦੇ ਅਕੋਰਡਿੰਗ ਅਸੀਂ ਸਾਰੇ ਹੀ ਤੁਹਾਡੇ ਨਾਲ ਵੀ ਸ਼ੇਅਰ ਕਰਾਂਗੇ ਤੇ ਸਾਰਿਆਂ ਦੇ ਨਾਲ ਅਸੀਂ ਸੋਸ਼ਲ ਮੀਡੀਆ ਤੇ ਵੀ ਸ਼ੇਅਰ ਕਰਾਂਗੇ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਜੋ ਫੇਕ ਨਿਊਜ਼ ਹੈ ਕਿਸੇ ਵੀ ਤਰ੍ਹਾਂ ਦੀ ਜੋ ਗਲਤ ਜਿਹਨੂੰ ਆਪਾਂ ਕਹਿੰਦੇ ਨਿਊਜ਼ ਫੈਲ ਜਾਂਦੀ ਹੈਗੀ ਹੈ ਅਫਵਾਹ ਫੈਲ ਜਾਂਦੀ ਹੈਗੀ ਉਹ ਨਾ ਫੈਲੇ ਪੂਰਾ ਪ੍ਰਸ਼ਾਸਨ ਤੁਹਾਡੇ ਸਹਿਯੋਗ ਦੇ ਨਾਲ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਇਸ ਨੂੰ ਲੜੇਗਾ ਤਾਂ ਕਿ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਫੇਕ ਨਿਊਜ਼ ਦਾ ਦਾ ਫੈਲਾਉ ਨੂੰ ਰੋਕਿਆ ਜਾ ਸਕੇ ਜੀ ਕਿ ਕਿੰਨੀ ਐਂਬੂਲੈਂਸ ਦੀ 에어ਸਾਈਡ ਦਾ ਪੀਪਲ ਟੂ ਗੋਲ ਆ ਸਰ ਕਿੰਨੇ ਮਿੰਟ ਲਈ ਹੈ ਜਾਂ ਕਿੰਨੇ ਜੀ ਇਹ ਵੀ ਅਸੀਂ ਤੁਹਾਨੂੰ ਡਿਟੇਲ ਦੇ ਵਿੱਚ ਦੱਸ ਦਿੰਨੇ ਹੈਗੇ ਆ ਵੈਸੇ ਇੱਕ ਪ੍ਰੋਟੋਕਾਲ ਹੈਗਾ ਕਿ ਅਸੀਂ 5 ਮਿੰਟਸ ਦਾ ਅਸੀਂ ਬਜਾਵਾਂਗੇ 에ਅਰ ਸਾਇਰਨ ਤਾਂ ਕਿ ਜੋ ਰੈਡ ਅਲਰਟ ਆ ਉਹਨੂੰ ਅਸੀਂ ਨੋਟੀਫਾਈ ਕਰ ਸਕੀਏ ਜ਼ਿਲ੍ਹੇ ਦੇ ਵਿੱਚ ਸਰਕਾਰ ਵੱਲੋਂ ਪੰਜਾਬ ਸਰਕਾਰ ਵੱਲੋਂ ਸਾਨੂੰ ਸਾਰਿਆਂ ਨੂੰ ਜ਼ਿਲ੍ਹਿਆਂ ਨੂੰ 에ਅਰ ਸਾਇਰਨ ਦਿੱਤੇ ਜਾ ਰਹੇ ਨੇ ਉਹਦਾ ਸਟੈਂਡਰਡ ਪ੍ਰੋਟੋਕਾਲ ਅਸੀਂ ਪਬਲਿਸ਼ ਵੀ ਕਰਵਾਵਾਂਗੇ ਸਰ ਤਾਂ ਕਿਹੜਾ ਪ੍ਰੋਟੋਕਾਲ ਆ ਸਰ 5 ਮਿੰਟ ਅਗਰ ਸਾਇਰਨ ਬਜਾਏ ਸਰ ਅਗਲਾ ਉਹ ਸੇ ਡੇਂਜਰ ਸਿਚੁਏਸ਼ਨ ਮੰਨਿਆ ਜਾਂਦਾ ਸਰ ਜੀ ਉਸਕੇ ਅੰਦਰ ਅਸੀਂ ਲੋਕ ਇਹ ਹੀ ਕਹਿ ਰਹੇ ਹਾਂ ਕਿ ਜਿਵੇਂ ਅਬ ਜਦੋਂ ਅਸੀਂ ਹੁਣ ਆਪਾਂ ਡਿਸਕਸ ਕਰ ਰਹੇ ਹਾਂ ਇੰਪੋਰਟੈਂਟ ਪੁਆਇੰਟ ਇਜ਼ ਕਿ ਸਾਡੇ ਅਸੀਂ ਜਿੰਨਾ ਜਿਨ੍ਹਾਂ ਨੂੰ ਆਪਾਂ ਕਹੇ ਕਿ ਸ਼ੈਲਟਰ ਦੇ ਪਲੇਸਸ ਜਾਂ ਲੋਕਾਂ ਨੂੰ ਇਕੱਠਾ ਕਰਨ ਦੇ ਪਲੇਸਸ ਉਹ ਵੀ ਅਸੀਂ ਆਇਡੈਂਟੀਫਾਈ ਕਰ ਲਏ ਨੇ ਜੋ ਮੋਸਟਲੀ ਸਾਡੇ ਸਰਕਾਰੀ ਸਕੂਲ ਨੇ ਜੋ ਵੀ ਨੀਅਰਬਾਈ ਸਰਕਾਰੀ ਸਕੂਲ ਹੈ ਉਹਨੂੰ ਅਸੀਂ ਇਕੱਠ ਕਰਨ ਦਾ ਇਕੱਠੇ ਹੋਣ ਦਾ ਇਨ ਕੇਸ ਆਫ ਐਨੀ ਸਿਚੁਏਸ਼ਨ ਅਰਾਈਜ਼ਸ ਤੇ ਅ ਸ਼ੈਲਟਰ ਦਾ ਉੱਥੇ ਅਸੀਂ ਪ੍ਰਬੰਧ ਕੀਤਾ ਹੈਗਾ ਤਾਂ ਜੋ ਜਦੋਂ ਵੀ ਇਸ ਤਰ੍ਹਾਂ ਦੀ ਵਾਰਨਿੰਗ ਆਵੇ ਜਦੋਂ ਵੀ ਇਸ ਤਰ੍ਹਾਂ ਦੀ ਕੋਈ ਘਟਨਾ ਜੇਕਰ ਵਾਪਰਦੀ ਹੈ ਤਾਂ ਆਪਾਂ ਸਾਰੇ ਉੱਥੇ ਮੂਵ ਕਰੀਏ ਉੱਥੇ ਆਪਾਂ ਆਪਦੇ ਆਪ ਨੂੰ ਇਸਟੈਬਲਿਸ਼ ਕਰੀਏ ਤੇ ਜਦੋਂ ਆਪਾਂ ਮੂਵ ਕਰਨਾ ਹੈਗਾ ਆਪਾਂ ਇੱਕ ਅਸੀਂ ਗਵਰਨਮੈਂਟ ਆਫ ਇੰਡੀਆ ਵੱਲੋਂ ਵੀ ਇੱਕ ਵੀਡੀਓ ਆਇਆ ਹੈਗਾ ਉਹ ਤੁਹਾਡੇ ਨਾਲ ਸ਼ੇਅਰ ਕਰ ਦਿੰਨੇ ਆ ਜੋ ਇਨਸਟਰਕਸ਼ਨ ਆਈਨ ਹੋਵੇ ਸ਼ੇਅਰ ਕਰ ਦਿੰਨੇ ਆ ਵੀ ਅਸੀਂ ਪੈਨਿਕ ਨਹੀਂ ਕਰਨਾ ਇੱਕ ਬੜੇ ਹੀ ਆਰਾਮ ਦੇ ਨਾਲ ਇੱਕ ਦੂਸਰੇ ਦੇ ਨਾਲ ਪਾਈਚਾਰੇ ਦੇ ਨਾਲ ਤੇ ਜਿੰਨੂੰ ਆਪਾਂ ਕਹੀਏ ਮਿਲ ਜੁਲ ਕੇ ਆਪਾਂ ਮੂਵ ਕਰਨਾ ਕੋਈ ਤੱਕਾ ਮੁੱਕੀ ਨਾ ਹੋਵੇ ਉਹਦੇ ਨਾਲ ਜਿਆਦਾ ਨੁਕਸਾਨ ਹੋ ਜਾਂਦਾ ਹੈ ਜੀ ਤੇ ਸਾਰਿਆਂ ਨੂੰ ਇਹੀ ਬੇਨਤੀ ਰਹੂਗੀ ਆਮ ਲੋਕਾਂ ਨੂੰ ਕਿ ਉਹ ਸਰਕਾਰ ਦੀਆਂ ਹਦਾਇਤਾਂ ਦੀ ਪਾਲਣਾ ਕਰਨ ਤੇ ਜਿਸ ਤਿਸ ਤਰ੍ਹਾਂ ਜ਼ਿਲ੍ਹਾ ਪ੍ਰਸ਼ਾਸਨ ਤੁਹਾਨੂੰ ਗਾਈਡ ਕਰ ਰਿਹਾ ਹੈਗਾ ਉਹਦੇ ਅਕੋਰਡਿੰਗ ਸਾਡਾ 7 ਦਿਨ ਤਾਂ ਜੋ ਜੋ ਅਨ ਪ੍ਰੈਸੀਡੈਂਟਡ ਸਿਚੁਏਸ਼ਨ ਹੈਗੀ ਐਸ ਨੂੰ ਅਸੀਂ ਉਹਦੇ ਅਗੇਂਸਟ ਅਸੀਂ ਜਿੱਤ ਸਕੀਏ ਸਰ ਲੋਕੋ ਨੂੰ ਇਹ ਕੈਸੇ ਪਤਾ ਲੱਗੇਗਾ ਕਿ ਜੋ ਪੈਨਿਕ ਸਿਚੁਏਸ਼ਨ ਜਿਹੜੋ ਖਤਮ ਹੋ ਗਈ ਸਰ ਉਸਕੇ ਲਈ ਸਰਕੂਲਰ ਪ੍ਰੋਟੋਕੋਲ ਉਸਕੇ ਲਈ ਵੀ ਸੇਮ 에ਅਰ ਸਾਇਰਨ ਦੁਬਾਰਾ ਬਜੇਗਾ ਜੀ 1 ਮਿੰਟ ਦਾ 1 ਮਿੰਟ ਦਾ ਜੀ ਕਾਲਾ ਬਾਜ਼ਾਰੀ ਨੂੰ ਲੈ ਕੇ ਜੇ ਤੁਸੀਂ ਗੱਲ ਪ੍ਰੈਸ ਕਾਟ ਜਾਰੀ ਕੀਤਾ ਸੀਗਾ ਉਸ ਤੇ ਅਟਕੇ ਜੇ ਅਸੀਂ ਅੱਜ ਵੀ ਦੋ ਤਿੰਨ ਜਣਾਂ ਨਾਲ ਲੋਕਾਂ ਨਾਲ ਗੱਲਬਾਤ ਕੀਤੀ ਹੈ ਤਾਂ ਕਈ ਜਿਹੜੇ ਦੁਕਾਨਦਾਰ ਨੇ ਆਪਣੇ ਜਿਹੜੀਆਂ ਰੇਟ ਲਿਸਟ ਆ ਉਹ 100 ਰੁਪਏ ਜ਼ਿਆਦਾ ਜਿਹੜਾ ਚਾਰਜ ਕਰ ਰਹਾ ਉਹਨੇ ਤੋਂ ਸ਼ੁਰੂ ਕਰਤਾ ਉਹਨਾਂ ਨੇ ਉਹਨਾਂ ਲਈ ਇੱਕ ਸਰਕੀ ਉਹਨਾਂ ਲਈ ਦੀ ਸਟ੍ਰਿਕਟ ਮੈਸੇਜ ਹੈਗਾ ਤੁਸੀਂ ਸਾਨੂੰ ਨਾਮ ਵੀ ਦੇ ਦਿਓ ਜੇ ਤੁਸੀਂ ਸਾਰੇ ਸਾਹਮਣੇ ਦੱਸਣਾ ਚਾਹੁੰਦੇ ਹੋ ਮੈਂ ਮੈਨੂੰ ਦੱਸ ਦਿਓ ਬਟ ਅਦਰਵਾਈਜ਼ ਅਸੀਂ ਜੋ ਲਿਸਟ ਜਾਰੀ ਕੀਤੀ ਉਹਦੇ ਨਾਲ ਨੰਬਰ ਵੀ ਹੈਗਾ ਕਿਸੇ ਵੀ ਤਰ੍ਹਾਂ ਦੀ ਬਲੈਕ ਮਾਰਕੀਟਿੰਗ ਅਲਾਉਡ ਨਹੀਂ ਹੈਗੀ ਅ ਪਰਸੋਂ ਤੇ ਕੱਲ ਮੈਂ ਵੈਸੇ ਆਈ ਡੋਨਟ نو ਤੁਹਾਡੇ ਕੋਲ ਕਿ ਕਿਦਾਂ ਦੀ ਨੇ ਫੇ ਮੈਂ ਪਰਸਨਲੀ ਚੈੱਕ ਕਰਵਾਇਆ ਹੈਗਾ ਮੇਰੇ ਸਟੇਟ ਟੈਕਸ ਆਫੀਸਰਸ ਤੋਂ ਉਹਨਾਂ ਨੂੰ ਰੈਂਡਮਲੀ ਭੇਜਿਆ ਹੈਗਾ ਮੈਨੂੰ ਕੋਈ ਕੰਪਲੇਂਟ ਨਹੀਂ ਆਈ ਜੇਕਰ ਕਿਸੇ ਆਮ ਲੋਕਾਂ ਨੂੰ ਕੋਈ ਵੱਧ ਚਾਰਜ ਕਰਦਾ ਉਹਦੀ ਸੂਚਨਾ ਜੋ ਸਾਡੇ ਜ਼ਿਲ੍ਹਾ ਕੰਟਰੋਲ ਰੂਮ ਜਿਹਦੇ ਵਿੱਚ ਅਸੀਂ ਇਸ ਕੰਪੋਨੈਂਟ ਦੇ ਲਈ ਡੀ ਐਫ ਐਸ ਸੀ ਨੂੰ ਜ਼ਿੰਮੇਵਾਰ ਲਾਇਆ ਹੈਗਾ ਤੇ ਨਾਲ ACS T ਲੱਗੇ ਨੇ ਉਹਨਾਂ ਨੂੰ ਫੋਨ ਦੇ ਰਾਹੀਂ ਇਨਫਾਰਮੇਸ਼ਨ ਦੇ ਸਕਦੇ ਨੇ ਸਰ ਸੋਸ਼ਲ ਮੀਡੀਆ ਤੇ ਜਿਹੜੇ ਰਿਯੂਮਰ ਆ ਰਹੇ ਨੇ ਉਸ ਨੂੰ ਲੈ ਕੇ ਪ੍ਰਸ਼ਾਸਨ ਕੀ ਕਰ ਰਿਹਾ ਹੈ ਸਾਰਿਆਂ ਨੂੰ ਇਹੀ ਬੇਨਤੀ ਹੈ ਜੀ ਪਹਿਲੇ ਤਾਂ ਉਸ ਨੂੰ ਅ ਅੱਗੇ ਭੇਜਣ ਤੋਂ ਪਹਿਲਾਂ ਵੈਰੀਫਾਈ ਕਰ ਲੈਣ ਕਿਉਂਕਿ ਕੱਲ ਵੀ ਕਾਫੀ ਵੀਡੀਓਜ਼ ਆ ਰਹੀਆਂ ਸੀਗੀਆਂ ਕਿ ਜਲੰਧਰ 'ਚ ਇਹ ਹੋ ਗਿਆ ਇਦਾਂ ਦਾ ਹੋ ਗਿਆ ਪਰ ਇਸ ਤਰੀਕੇ ਦੀ ਕੋਈ ਜਦੋਂ ਅੱਜ ਤੁਸੀਂ ਅ ਪੀਬੀਆਈ ਦਾ ਵੀ ਨੋਟ ਆਇਆ ਹੈਗਾ ਪ੍ਰੈਸ ਬਿਊਰੋ ਆਫ ਇੰਡੀਆ ਦਾ ਵੀ ਉਹਨਾਂ ਨੇ ਕੱਲੇ-ਕੱਲੇ ਵੀਡੀਓ ਦੀ ਦੱਸੀ ਹੈਗੀ ਕਦੋਂ ਦਾ ਵੀਡੀਓ ਹੈਗਾ ਕਿੱਦਾਂ ਦਾ ਹੈਗਾ ਸਭ ਤੋਂ ਇੰਪੋਰਟੈਂਟ ਇਹ ਹੈਗਾ ਕਿ ਅਸੀਂ ਜੋ ਫੇਕ ਨਿਊਜ਼ ਹੈ ਉਹਨੂੰ ਨਾ ਫੈਲਾਈਏ ਕੋਈ ਵੀ ਵੀਡੀਓ ਨੂੰ ਸਪੈਸ਼ਲੀ ਜੋ ਸਾਡੇ ਆਰਮਡ ਫੋਰਸੇਜ਼ ਨੇ ਉਹਨਾਂ ਦੇ ਅਗੇਂਸਟ ਕੁਝ ਉਹ ਨਾ ਫੈਲਾਈਏ ਉਹਨਾਂ ਦੀ ਮੂਵਮੈਂਟ ਨੂੰ ਨਾ ਕੈਪਚਰ ਕਰੀਏ ਤਾਂਕਿ ਉਸ ਦਾ ਇੱਕ ਜੋ ਹੈਗੀ ਆ ਉਹਦੀ ਇੱਕ ਸੀਕਰੇਸੀ ਬਣੀ ਰਹੇ ਤੇ ਇਹ ਸਾਰਿਆਂ ਨੂੰ ਬੇਨਤੀ ਹੈਗੀ ਆ ਵੀ ਸੋਸ਼ਲ ਮੀਡੀਆ ਤੇ ਜੋ ਵੀ ਚੱਲ ਰਿਹਾ ਹੈਗਾ ਉਹਨੂੰ ਵੈਰੀਫਾਈ ਕਰਨ ਸਾਡਾ ਆਫੀਸ਼ੀਅਲ ਹੈਂਡਲ ਵੀ ਹੈਗਾ ਉਸ ਤੇ ਵੀ ਪੁੱਛ ਸਕਦੇ ਨੇ ਸਾਡਾ ਕੰਟਰੋਲ ਰੂਮ ਵੀ ਹੈਗਾ ਉੱਥੇ ਵੀ ਉਹ ਵੈਰੀਫਾਈ ਕਰ ਸਕਦੇ ਨੇ ਬਾਕੀ ਸਾਡੀ ਵੀ ਇਹੀ ਕੋਸ਼ਿਸ਼ ਹੈ ਕਿ ਅਸੀਂ ਤੁਹਾਡੇ ਵੱਧ ਤੋਂ ਵੱਧ ਇਨਫੋਰਮੇਸ਼ਨ ਜੋ ਹੈ ਉਹ ਤੁਹਾਡੇ ਨਾਲ ਸ਼ੇਅਰ ਕਰੀਏ ਤਾਂ ਕਿ ਤੁਹਾਡੇ ਵਿੱਚ ਕਿਸੇ ਤਰ੍ਹਾਂ ਦਾ ਆਮ ਲੋਕਾਂ ਦੇ ਵਿੱਚ ਪੈਨਿਕ ਨਾ ਕਿਰੇਟ ਹੋਵੇ ਸਰ ਗੱਲ ਤੁਸੀਂ ਕੀਤੀ ਸੀ ਐਂਬੂਲੈਂਸ ਦੀ ਜੇ ਗੱਲ ਕਰੀ ਹੈਲਥ ਦੇ ਨਾਲ ਜੁੜੀ ਹੋਈ ਤੇ ਹੈਲਥ ਡਿਪਾਰਟਮੈਂਟ ਲੋ ਕਿਹੜੇ-ਕਿਹੜੇ ਪ੍ਰਬੰਧ ਜਿਹੜੇ ਕੀਤੇ ਜਾ ਕੇ ਕਿ ਇਸ ਟਾਈਮ ਕਾਫੀ ਜਿਵੇਂ ਦੀ ਸਾਡੇ ਜੇਕਰ ਅਸੀਂ ਦਸੀਏ ਤਾਂ ਸਭ ਤੋਂ ਇੰਪੋਰਟੈਂਟ ਹੈਗਾ ਸਾਡਾ ਇਹਦੇ ਅੰਦਰ ਐਮਰਜੈਂਸੀ ਮੂਵਮੈਂਟ ਜੇਕਰ ਮੰਨ ਲਓ ਕਿਸੇ ਵੀ ਤਰ੍ਹਾਂ ਕੋਈ ਮੌਕੇ ਤੇ ਕਿਸੇ ਤਰ੍ਹਾਂ ਦੀ ਘਟਨਾ ਵਾਪਰ ਜਾਂਦੀ ਹੈ ਤਾਂ ਮੌਕੇ ਤੇ ਅਸੀਂ ਆਪਦੀ ਐਂਬੂਲੈਂਸ ਫਾਇਰ ਬ੍ਰਿਗੇਡ ਨੂੰ ਭੇਜਣਾ ਹੈਗਾ ਤਾਂ ਤਾਂ ਅਸੀਂ ਐਂਬੂਲੈਂਸ ਵਗੈਰਾ ਦੀ ਅਸੀਂ ਪ੍ਰੋਪਰ ਆਈਡੈਂਟੀਫਿਕੇਸ਼ਨ ਵਿਦ ਡਰਾਈਵਰ ਕਰ ਚੁੱਕੇ ਹੈਗੇ ਆ ਉਸ ਤੋਂ ਲਾ ਫਰਸਟ ایڈ ਕਿਟ ਵਗੈਰਾ ਜੋ ਵੀ ਲੋੜਿੰਦੀ ਹੈ ਉਹ ਵੀ ਉਹਨਾਂ ਨੂੰ ਉਹਨਾਂ ਕੋਲ ਅਵੇਲੇਬਲ ਹੈਗੀ ਹੈ ਉਸ ਤੋਂ ਇਲਾਵਾ ਬਾਕੀ ਜੋ ਹਸਪਤਾਲ ਦੇ ਅੰਦਰ ਜੋ ਸਾਡੇ ਪ੍ਰਬੰਧ ਹੁੰਦੇ ਨੇ ਉਹ ਸਾਡੇ ਇੱਥੇ ਹੌਟਲਾਈਨ ਵੀ ਮਿਲੀ ਹੋਈ ਹੈਗੀ ਐ ਸਾਨੂੰ ਇੱਥੇ ਹਸਪਤਾਲ ਦੇ ਵਿੱਚ ਜੋ ਸਾਡਾ ਡਿਸਟ੍ਰਿਕਟ ਹਸਪਤਾਲ ਹੈ ਉੱਥੇ ਵੀ ਸਾਡੇ ਪ੍ਰਬੰਧ ਪੱਕੇ ਨੇ ਤੇ ਸਿਮਿਲਰਲੀ ਜੋ ਸਾਡੇ ਸੀਐਚਸੀਜ਼ ਹੈਗੇ ਨੇ ਉੱਥੇ ਵੀ ਸਾਡੇ ਪ੍ਰਬੰਧ ਠੀਕ ਨੇ ਤੇ ਸਾਰਿਆਂ ਨੂੰ ਇਹ ਅਸ਼ੋਰ ਕਰਾਂਗੇ ਵੀ ਜ਼ਿਲ੍ਹਾ ਪ੍ਰਸ਼ਾਸਨ ਤੁਹਾਡੇ ਨਾਲ ਹੈ ਤੇ ਬਾਕੀ ਵੀ ਸਾਡੇ ਨਾਲ ਬਾਕੀ ਹਸਪੀਟਲ ਜੋ ਸ਼ਹਿਰ ਦੇ ਨੇ ਉਹ ਵੀ ਸਾਡੇ ਨਾਲ ਸਹਿਯੋਗ ਕਰ ਰਹੇ ਨੇ ਇਹ ਜ਼ਰੂਰਤ ਪੈਂਦੇ ਕੋਈ ਪ੍ਰਾਈਵੇਟ ਐਂਬੂਲੈਂਸਾਂ ਨਾਲ ਜਾਂ ਐਨਜੀਓ ਨਾਲ ਸੰਪਰਕ ਕੀਤਾ ਜਾਵੇ ਹਾਂਜੀ ਅਸੀਂ ਸਾਰੇ ਪ੍ਰਾਈਵੇਟ ਐਂਬੂਲੈਂਸਾਂ ਨਾਲ ਕਰ ਲਿਆ ਹੈਗਾ ਜੋ ਜੋ ਹਸਪੀਟਲਸ अवेलेबल ਨੇ ਉਹਨਾਂ ਨਾਲ ਸਾਡਾ ਰਾਬਤਾ ਹੋ ਗਿਆ ਵਿਦ ਡਰਾਈਵਰ ਅਸੀਂ ਉਹਨਾਂ ਦੇ ਨੰਬਰ ਲੈ ਲਏ ਨੇ ਉਹਨਾਂ ਵੱਲੋਂ ਵੀ ਇਹੀ ਅਸ਼ੋਰੈਂਸ ਦਿੱਤੀ ਗਈ ਹੈਗੀ ਕਿ ਉਹ ਲੋਡ ਪੈਂਦੇ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਖੜੇ ਨੇ ਤੇ ਸਾਡਾ ਪੂਰਨ ਤਰ੍ਹਾਂ ਸਹਿਯੋਗ ਕਰਨਗੇ ਸਿਮਿਲਰਲੀ ਜਿਦਾ ਜਦਾਂ ਤੁਸੀਂ ਸਾਰੇ ਵੀ ਸਾਡਾ ਸਹਿਯੋਗ ਕਰ ਰਹੇ ਹੋ ਜੀ ਜੇ ਬਲੱਡ ਬੈਂਕ ਦੀ ਗੱਲ ਕਰੀਏ ਵੀ ਕਾਫੀ ਸਟਾਕ ਘੱਟ ਹੈ ਇਸ ਟਾਈਮ ਜਿਹੜਾ ਮੋਗਾ ਦੇ ਬਲੱਡ ਬੌਸਟਰ ਉਹਦੇ ਨਾਲ ਕੀ ਪ੍ਰਬੰਧ ਕੀਤਾ ਜਾ ਰਿਹਾ ਹੈ ਉਹਨਾਂ ਨੇ ਸਮੇਂ ਨੂੰ ਦੇ ਜੀ ਉਹਦੇ ਲਈ ਵੀ ਇੱਕ ਅਸੀਂ ਇੱਕ ਬਲੱਡ ਕੈਂਪ ਵੀ ਆਰਗੇਨਾਈਜ਼ ਬਲੱਡ ਡੋਨੇਸ਼ਨ ਕੈਂਪ ਵੀ ਆਰਗੇਨਾਈਜ਼ ਕਰਵਾਉਣ ਜਾ ਰਹੇ ਹੈਗੇ ਆ ਤੇ ਬਾਕੀ ਜੋ ਹੈਗੇ ਸਾਡਾ ਟਾਈ ਅਪ ਸਟੇਟ ਦੇ ਨਾਲ ਵੀ ਹੋਇਆ ਹੋਇਆ ਹੈ ਸੀਵੀਆਰ ਐਟ ਦੀ ਕੰਫਰਟੇਬਲ ਪੋਜੀਸ਼ਨ ਇਸ ਨਾਲ ਦੀ ਨਾਲ ਸਾਡਾ ਜੋ ਫਰੀਦਕੋਟ ਵੀ ਹੈਗਾ ਸਾਡਾ ਅ ਅ ਥਰਡਰੀ ਕੇਅਰ ਉੱਥੇ ਵੀ ਅਸੀਂ ਟਾਈ ਅਪ ਕੀਤਾ ਹੋਇਆ ਹੈ ਸਭ ਤੋਂ ਇੱਕ ਦੀ ਫੋਮਾਂ ਦੀ ਗੱਲ ਐਕਸਰੇ ਜੈਸੀ ਸਹੂਲਤਾਂ ਤੱਕ ਨਹੀਂ ਹੈ ਇਸ ਸਮੇਂ ਇਹ ਮਰਜੈਂਸੀ ਸਟਾਫ ਹੈ हाँ जी हॉस्पिटल में एक्सरे तक की सुविधा नहीं है डिजिटल मशीन एक महीने से खराब है जी जी उसके लिए भी आपका एक इशू है जो आ, हम लोगों ने एक पार्ट उसका मिसिंग है तो वो हम मंगवा रहे हैं जी वो हम आ, सिविल सर्जन के द्वारा उसकी प्रिक्योरमेंट करी जा रही है बट आपने एक वैलिड पॉइंट उठाया वी विल एड्रेस दिस एज वेल जी इस वीडियो नु आगे शेयर जरूर करना जी ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਹੁਣ ਤੁਸੀਂ ਫਾਸਟ ਐਂਡ ਯੂਜ਼ ਪੰਜਾਬ ਦੀ ਐਪ ਅਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ ਤਨਵਾਦ